ਪੰਜਾਬ ਦੇ ਦੋ ਨੌਜਵਾਨ ਲੁਧਿਆਣਾ ਤੋਂ ਲੰਡਨ cycle ਉੱਤੇ ਹੀ ਪਹੁੰਚ ਗਏ। ਇਹ ਗੱਲ ਉੱਨੀ ਸੌ ਚੁਹੱਤਰ ਦੀ ਹੈ, ਜਦੋਂ ਲੁਧਿਆਣਾ ਦੇ ਦੋ ਦੋਸਤ cycle ਤੇ ਲੰਡਨ ਗਏ ਸਨ। ਇਹਨਾਂ ਵਿੱਚੋਂ ਇੱਕ ਦਾ ਨਾਂ Raj Malhotra ਸੀ ਅਤੇ ਦੂਸਰੇ ਦਾ ਨਾਮ ਅਨੂਪ ਰਾਏ ਭੱਲਾ। ਸੱਠ ਸਾਲਾਂ Raj Malhotra ਦਾ ਪਿਛਲੇ ਸ਼ੁੱਕਰਵਾਰ ਕੈਵਟਰੀ ਵਿੱਚ ਦੇਹਾਂਤ ਹੋ ਗਿਆ। Raj Malhotra ਦੀ ਮੌਤ ਉਤੇ ਕੈਵਟਰੀ ਦੇ ਪੰਜਾਬੀ ਭਾਈਚਾਰੇ ਦੇ ਵਿੱਚ ਸੋਗ ਦੀ ਲਹਿਰ ਹੈ। ਚਾਲੀ ਸਾਲਾਂ ਦੋਵੇਂ ਦੋਸਤਾਂ ਨੇ ਹਜ਼ਾਰਾਂ ਕਿਲੋਮੀਟਰ ਦਾ ਸਫ਼ਰ ਤੈਅ ਕਰਨ ਤੋਂ ਲੰਡਨ ਪਹੁੰਚੇ ਸਨ ਅਤੇ ਲੰਡਨ ਪਹੁੰਚਣ ਤੇ ਦੋਵਾਂ ਦਾ ਸਵਾਗਤ ਵੀ ਹੋਇਆ ਸੀ। ਸਫ਼ਰ ਦੌਰਾਨ Raj Malhotra ਅਤੇ ਉਸ ਦੇ ਦੋਸਤ ਨੇ ਅਫਗਾਨਿਸਤਾਨ, ਈਰਾਨ, ਬੁਲਗਾਰੀਆ, ਯੂਗੋਸਲਵਾਕੀਆ, ਹੰਗਰੀ, ਆਸਟਰੀਆ, ਤੁਰਕੀ, ਜਰਮਨੀ ਹੁੰਦੇ ਹੋਏ ਇੰਗਲੈਂਡ ਪਹੁੰਚੇ ਸਨ। ਇਹੀ ਨਹੀਂ, ਦੋਵੇਂ ਇੰਗਲੈਂਡ ਤੋਂ ਕੈਨੇਡਾ ਵੀ cycle ਉੱਤੇ ਹੀ ਪਹੁੰਚ ਗਏ, ਪਰ ਕੈਨੇਡਾ ਇਹਨਾਂ ਨੂੰ ਰਾਸ ਨਹੀਂ ਆਇਆ ਅਤੇ ਇਹ ਵਾਪਸ ਲੰਡਨ ਆ ਗਏ। Raj Malhotra london ਦੇ ਕੈਵਟਰੀ ਇਲਾਕੇ ਵਿੱਚ ਵਸ ਗਿਆ ਅਤੇ ਇੱਥੇ ਉਹ ਪਹਿਲਾ ਏਸ਼ੀਆਈ ਮੂਲ ਦੇ ਸ਼ਹਿਰ ਦਾ ਕਾਉਂਸਲਰ ਵੀ ਬਣਿਆ। Raj Malhotra ਅਤੇ ਉਸ ਦੀ ਦੋਸਤ ਦੀ ਲੁਧਿਆਣਾ ਤੋਂ ਲੰਡਨ ਦੀ ਯਾਤਰਾ ਕਿਸੇ ਫਿਲਮੀ ਕਹਾਣੀ ਤੋਂ ਘੱਟ ਨਹੀਂ ਹੈ।